ਸੰਨ ਉੱਨੀ ਸੌ ਚੌਂਹਠ ਤੋਂ ਅੱਠ ਜੁਲਾਈ ਉੱਨੀ ਸੌ ਚੌਂਹਠ ਤੋਂ ਜਿਹੜੀ ਇਹਦੀ ਸਥਾਪਨਾ ਗੁਰੂ ਘਰ ਦੀ ਤੇ ਸਾਡੇ Netraheen ਆਸ਼ਰਮ ਦੀ, ਸਵਰਗਵਾਸੀ ਗਿਆਨੀ ਲਛਮਣ ਸਿੰਘ ਜੀ ਗੰਧਰਵ ਸਾਹਿਬ, ਜਿਹੜੇ ਕਿ ਖੁਦ ਇੱਕ Netraheen ਸੀਗੇ, ਬਹੁਤ ਉੱਚ ਕੋਟੀ ਦੇ ਵਿਦਵਾਨ ਸੀ, ਉਹਨਾਂ ਨੇ ਆਪਣੇ ਕੁਛ Netraheen ਸਾਥੀਆਂ ਦੇ ਨਾਲ ਮਿਲ ਕੇ ਇਹ ਜਿਹੜੀ ਹੈ ਸਥਾਨ ਜਿਹੜੇ ਆ ਬਣਾਇਆ। ਔਰ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦੇ ਲਈ ਜਗ੍ਹਾ ਜਿਹੜੀ ਹੈ ਬੀਬੀ ਦਇਆ ਕੌਰ ਜੀ, ਜਿਹੜੇ ਕਿ ਭੈਣ ਸੀਗੇ ਸਾਡੇ ਗੰਧਰਵ ਸਾਹਿਬ ਜੀ ਦੇ, ਉਹਨਾਂ ਨੇ ਜਗ੍ਹਾ ਆਪਣੇ ਵੱਲੋਂ ਜਿਹੜੀ ਇਸ ਸਥਾਨ ਵਾਸਤੇ ਦਿੱਤੀ ਸੀ। ਔਰ ਇਸ ਸਥਾਨ ਦੇ ਉੱਤੇ ਅੱਜ ਤੱਕ ਸੈਂਕੜਿਆਂ ਦੀ ਗਿਣਤੀ ਦੇ ਵਿੱਚ Netraheen ਇੱਥੋਂ ਪੜ੍ਹ ਕੇ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋ ਕੇ ਅੱਜ ਆਪਣਾ ਜੀਵਨ ਬਸਰ ਕਰ ਰਹੇ ਨੇ। ਬਹੁਤ ਸਾਰੇ ਉੱਚ ਕੋਟੀ ਦੇ ਰਾਗੀ ਸਿੰਘ ਨੇ ਜਿਹੜੇ ਇੱਥੋਂ ਸੰਗੀਤ ਸਿੱਖ ਕੇ ਪਹੁੰਚੇ ਨੇ ਵੱਖ-ਵੱਖ ਮੁਕਾਮਾਂ 'ਤੇ। ਕਿਤਾ ਦਾ ਜੋਗਾ ਆਇਆ, ਪੰਜਾਬ ਦੇ ਵਿੱਚ ਬਰੇਲ ਲਿਪੀ ਦੇ ਨਾਲ ਪੜ੍ਹਾਈ ਸ਼ੁਰੂ ਹੋਈ। ਉਸ ਤੋਂ ਬਾਅਦ ਫਿਰ ਬਲਾਈਂਡ ਸਕੂਲ ਖੁੱਲ੍ਹੇ। ਸਕੂਲਾਂ ਦੇ ਵਿੱਚੋਂ ਜਿਹੜੇ ਬੱਚੇ ਪੜ੍ਹ ਰਹੇ ਸੀਗੇ, ਉਹਨਾਂ ਦੇ ਲਈ ਫਿਰ ਅੱਗੇ ਹਾਇਰ ਐਜੂਕੇਸ਼ਨ ਵਾਸਤੇ ਕੋਈ ਹੋਸਟਲ ਨਹੀਂ ਸੀਗਾ ਅਤੇ ਇਹ ਸੰਸਥਾ ਨੇ ਫਿਰ ਉਹਨਾਂ ਬੱਚਿਆਂ ਲਈ ਹੋਸਟਲ ਪ੍ਰੋਵਾਈਡ ਕਰਵਾਏ। ਇੱਥੇ ਰਹਿ ਕੇ ਫਿਰ ਬੱਚਿਆਂ ਨੇ ਪੜ੍ਹਾਈ ਕਰਕੇ ਫਿਰ ਸਰਕਾਰਾਂ ਨਾਲ ਲੜਾਈ ਲੜੀ ਅਸੀਂ, ਅਤੇ ਜਿਹੜਾ ਕੋਟਾ ਸੀ ਨੇਤਰਹੀਣਾਂ ਦਾ ਇੱਕ ਪਰਸੈਂਟ ਰਾਖਵਾਂ ਕੋਟਾ ਨੌਕਰੀਆਂ ਦੇ ਵਿੱਚ, ਉਹਨੂੰ ਲੈਣ ਵਾਸਤੇ ਜੱਦੋ ਜਹਿਦ ਕਰੀ। ਔਰ ਉਸ ਤੋਂ ਬਾਅਦ ਜਦੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀ ਸ਼ੁਰੂ ਹੁੰਦੀ ਹੈ ਨੇਤਰਹੀਣਾਂ ਦੀ, ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ Netraheen ਜਿਹੜੇ ਨੇ ਉਹ ਵੱਖ-ਵੱਖ ਵਿਭਾਗਾਂ ਦੇ ਵਿੱਚ ਕੋਈ ਟੀਚਰ ਹੈ, ਕੋਈ ਕਲਰਕ ਹੈ, ਕੋਈ ਹੋਰ ਉੱਚ ਅਹੁਦਿਆਂ ਦੇ ਉੱਤੇ ਹੈ ਅਤੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣਾ ਜਿਹੜਾ ਰੁਜ਼ਗਾਰ ਉਹਨਾਂ ਨੂੰ ਮਿਲਿਆ ਹੋਇਆ। ਵੀ ਇੱਕ ਪਰਿਵਾਰ ਵਾਂਗੂ ਇੱਥੇ ਆਪਸ ਦੇ ਵਿੱਚ ਰਹਿੰਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ, ਕਿਸੇ ਵੀ ਧਰਮ ਦਾ ਕੋਈ Netraheen ਹੋਵੇ, ਉਹਦੇ ਲਈ ਇਸ ਸੰਸਥਾ ਦੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ।
ਹੂੰ।
ਹਿੰਦੂ, ਮੁਸਲਮਾਨ, ਸਿੱਖ, ਈਸਾਈ, ਕਿਸੇ ਵੀ ਧਰਮ ਦਾ ਅਗਰ ਕੋਈ Netraheen ਹੈ, ਉਹ ਇੱਥੇ ਰਹਿ ਕੇ ਆਪਣੀ ਜ਼ਿੰਦਗੀ ਜਿਹੜੀ ਆ ਵਧੀਆ ਤਰੀਕੇ ਨਾਲ ਕੱਢ ਸਕਦਾ, ਉਹ ਆਪਣੀ ਵਿੱਦਿਆ ਹਾਸਲ ਕਰਕੇ ਆਪਣੇ ਪੈਰਾਂ ਦੇ ਉੱਤੇ ਖੜ੍ਹਾ ਹੋ ਸਕਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਲੁਧਿਆਣੇ ਦੀ ਇੱਕ ਐਸੇ ਸਥਾਨ ਤੇ ਲੈ ਕੇ ਤੁਹਾਨੂੰ ਪਹੁੰਚੇ ਹਾਂ ਜਿਸ ਦੇ ਬਾਰੇ ਕਾਫੀ ਜਿਹੜੀ ਲੁਧਿਆਣੇ ਦੇ ਲੋਕ ਨੇ ਜਾਂ ਬਾਹਰਲੇ ਲੋਕ ਜਿਹੜੇ ਇਸ ਚੀਜ਼ ਤੋਂ ਵਾਂਝੇ ਹੋਣਗੇ, ਉਹਨਾਂ ਨੂੰ ਨਹੀਂ ਪਤਾ ਹੋਏਗਾ ਇਸ ਚੀਜ਼ ਬਾਰੇ। Netraheen ਦੇ ਗੁਰਦੁਆਰੇ ਲੈ ਕੇ ਪਹੁੰਚੇ ਹਾਂ ਜਿੱਥੇ ਜਿੰਨੇ ਸਾਰੇ ਨੇ Netraheen ਨੇ, ਇੱਥੇ ਰਹਿੰਦੇ ਨੇ, ਪੜ੍ਹਦੇ ਵੀ ਨੇ, ਸਿੱਖਦੇ ਨੇ, ਸਾਰੀ ਜਿਹੜੀ ਬਰੇਲ ਲਿਪੀ ਦੇ ਵਿੱਚ ਆਪਣੀ ਪੜ੍ਹਾਈ ਕਰਦੇ ਨੇ। ਉਸ ਤੋਂ ਬਾਅਦ ਆਪਣਾ ਜਿਹੜਾ ਕੀ ਹੈ ਕੰਮਕਾਰ ਵੀ ਕਰਦੇ ਨੇ, ਨੌਕਰੀ ਵੀ ਜਾਂਦੇ ਨੇ ਤੇ ਜਿਹੜੇ ਮੀਨਸ ਪੈਸੇ ਵੀ ਕਮਾਉਂਦੇ ਨੇ। ਤਾਂ ਸਾਡੇ ਨਾਲ ਜਨਰਲ ਸੈਕਟਰੀ ਗੁਰਪ੍ਰੀਤ ਚਾਹਲ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਕਿੰਨਾ ਸਮਾਂ ਹੋ ਗਿਆ ਇਸ ਸਥਾਨ ਬਣੇ ਨੂੰ ਤੇ ਕਿੰਨੇ ਕੁ ਜਿਹੜੇ ਅ, Netraheen ਇੱਥੇ ਆ ਚੁੱਕੇ ਨੇ, ਸਿੱਖ ਚੁੱਕੇ ਨੇ ਤੇ ਅੱਗੇ ਜਿਹੜੀ ਆਪਣੇ ਜੀਵਨ ਦੇ ਵਿੱਚ ਸਫਲਤਾ ਪ੍ਰਾਪਤ ਕਰ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਪਹਿਲਾਂ ਤਾਂ ਤੁਹਾਡਾ ਸਮੁੱਚੀ ਟੀਮ ਦਾ ਇੱਥੇ ਪਹੁੰਚਣ ਦੇ ਲਈ। ਔਰ ਜਿੱਦਾਂ ਤੁਹਾਡਾ ਸਵਾਲ ਸੀ ਵੀ ਇੱਥੇ ਕਿੰਨੇ ਕੁ ਬੱਚੇ ਜਾਂ Netraheen ਆਏ ਨੇ, ਅਤੇ ਸੰਨ ਉੱਨੀ ਸੌ ਚੌਂਹਠ ਤੋਂ ਅੱਠ ਜੁਲਾਈ ਉੱਨੀ ਸੌ ਚੌਂਹਠ ਤੋਂ ਜਿਹੜੀ ਇਹਦੀ ਸਥਾਪਨਾ ਗੁਰੂ ਘਰ ਦੀ ਅਤੇ ਸਾਡੇ Netraheen ਆਸ਼ਰਮ ਦੀ, ਸਵਰਗਵਾਸੀ ਗਿਆਨੀ ਲਛਮਣ ਸਿੰਘ ਜੀ ਗੰਧਰਵ ਸਾਹਿਬ, ਜਿਹੜੇ ਕਿ ਖੁਦ ਇੱਕ Netraheen ਸੀਗੇ, ਬਹੁਤ ਉੱਚ ਕੋਟੀ ਦੇ ਵਿਦਵਾਨ ਸੀ, ਉਹਨਾਂ ਨੇ ਆਪਣੇ ਕੁਛ Netraheen ਸਾਥੀਆਂ ਦੇ ਨਾਲ ਮਿਲ ਕੇ ਇਹ ਜਿਹੜੀ ਹੈ ਸਥਾਨ ਜਿਹੜੇ ਆ ਬਣਾਇਆ। ਔਰ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦੇ ਲਈ ਜਗ੍ਹਾ ਜਿਹੜੀ ਹੈ ਬੀਬੀ ਦਇਆ ਕੌਰ ਜੀ, ਜਿਹੜੇ ਕਿ ਭੈਣ ਸੀਗੇ ਸਾਡੇ ਗੰਧਰਵ ਸਾਹਿਬ ਜੀ ਦੇ, ਉਹਨਾਂ ਨੇ ਜਗ੍ਹਾ ਆਪਣੇ ਵੱਲੋਂ ਜਿਹੜੀ ਇਸ ਸਥਾਨ ਵਾਸਤੇ ਦਿੱਤੀ ਸੀ।
ਹੂੰ
ਔਰ ਇਸ ਸਥਾਨ ਦੇ ਉੱਤੇ ਅੱਜ ਤੱਕ ਸੈਂਕੜਿਆਂ ਦੀ ਗਿਣਤੀ ਦੇ ਵਿੱਚ Netraheen ਇੱਥੋਂ ਪੜ੍ਹ ਕੇ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋ ਕੇ ਅੱਜ ਆਪਣਾ ਜੀਵਨ ਬਸਰ ਕਰ ਰਹੇ ਨੇ। ਬਹੁਤ ਸਾਰੇ ਉੱਚ ਕੋਟੀ ਦੇ ਰਾਗੀ ਸਿੰਘ ਨੇ ਜਿਹੜੇ ਇੱਥੋਂ ਸੰਗੀਤ ਸਿੱਖ ਕੇ ਪਹੁੰਚੇ ਨੇ ਵੱਖ-ਵੱਖ ਮੁਕਾਮਾਂ 'ਤੇ।
ਹੂੰ
ਔਰ ਇਸ ਤੋਂ ਇਲਾਵਾ ਜਿੱਦਾਂ ਆਧੁਨਿਕਤਾ ਦਾ ਯੁੱਗ ਆਇਆ, punjab ਦੇ ਵਿੱਚ ਬਰੇਲ ਲਿਪੀ ਦੇ ਨਾਲ ਪੜ੍ਹਾਈ ਸ਼ੁਰੂ ਹੋਈ ਅਤੇ ਉਸ ਤੋਂ ਬਾਅਦ ਫਿਰ ਬਲਾਈਂਡ ਸਕੂਲ ਖੁੱਲ੍ਹੇ।
ਹੂੰ
ਉਹਨਾਂ ਸਕੂਲਾਂ ਦੇ ਵਿੱਚੋਂ ਜਿਹੜੇ ਬੱਚੇ ਪੜ੍ਹ ਰਹੇ ਸੀਗੇ, ਉਹਨਾਂ ਦੇ ਲਈ ਫਿਰ ਅੱਗੇ ਹਾਇਰ ਐਜੂਕੇਸ਼ਨ ਵਾਸਤੇ ਕੋਈ ਹੋਸਟਲ ਨਹੀਂ ਸੀਗਾ ਅਤੇ ਇਹ ਸੰਸਥਾ ਨੇ ਫਿਰ ਉਹਨਾਂ ਬੱਚਿਆਂ ਲਈ ਹੋਸਟਲ ਪ੍ਰੋਵਾਈਡ ਕਰਵਾਏ ਅਤੇ ਇੱਥੇ ਰਹਿ ਕੇ ਫਿਰ ਬੱਚਿਆਂ ਨੇ ਪੜ੍ਹਾਈ ਕਰਕੇ ਫਿਰ ਸਰਕਾਰਾਂ ਨਾਲ ਲੜਾਈ ਲੜੀ ਅਸੀਂ ਅਤੇ ਜਿਹੜਾ ਕੋਟਾ ਸੀ ਨੇਤਰਹੀਣਾਂ ਦਾ ਇੱਕ ਪਰਸੈਂਟ ਰਾਖਵਾਂ ਕੋਟਾ ਨੌਕਰੀਆਂ ਦੇ ਵਿੱਚ, ਉਹਨੂੰ ਲੈਣ ਵਾਸਤੇ ਜੱਦੋ ਜਹਿਦ ਕਰੀ।
ਹੂੰ
ਔਰ ਉਸ ਤੋਂ ਬਾਅਦ ਜਦੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀ ਸ਼ੁਰੂ ਹੁੰਦੀ ਹੈ ਨੇਤਰਹੀਣਾਂ ਦੀ, ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ Netraheen ਜਿਹੜੇ ਨੇ ਉਹ ਵੱਖ-ਵੱਖ ਵਿਭਾਗਾਂ ਦੇ ਵਿੱਚ ਕੋਈ ਟੀਚਰ ਹੈ, ਕੋਈ ਕਲਰਕ ਹੈ, ਕੋਈ ਹੋਰ ਉੱਚ ਅਹੁਦਿਆਂ ਦੇ ਉੱਤੇ ਹੈ ਅਤੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣਾ ਜਿਹੜਾ ਰੁਜ਼ਗਾਰ ਉਹਨਾਂ ਨੂੰ ਮਿਲਿਆ ਹੋਇਆ ਅਤੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਰਹੇ ਨੇ। ਮੌਜੂਦਾ ਸਮੇਂ ਦੀ ਅਗਰ ਮੈਂ ਗੱਲ ਕਰਾਂ ਤਾਂ ਤਕਰੀਬਨ ਚਾਲੀ ਪੰਤਾਲੀ ਦੇ ਕਰੀਬ Netraheen ਅੱਜ ਵੀ ਸਾਡੇ ਕੋਲ ਇੱਥੇ ਰਹਿ ਰਹੇ ਨੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਨੇ ਅਤੇ ਕੁਛ ਉਹ ਲੋਕ ਨੇ ਜਿਹੜੇ ਇੱਥੇ ਲਾਗੇ ਛਾਗੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਉਹ ਇੱਥੇ ਸਾਡੇ ਕੋਲ ਰਹਿ ਰਹੇ ਨੇ। ਕੁਛ ਜਿਸ ਤਰ੍ਹਾਂ ਜਿਹੜੇ ਪੜ੍ਹ ਲਿਖ ਨਹੀਂ ਸਕੇ, ਉਹ ਰਹਿ ਕੇ ਇੱਥੇ ਆਪਣਾ ਵਧੀਆ ਜੀਵਨ ਬਸਰ ਕਰ ਰਹੇ ਨੇ।
ਹੂੰ
ਔਰ ਇਸ ਸੰਸਥਾ ਦੀ ਜਿਹੜੀ ਇੱਕ ਖਾਸ ਗੱਲ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਇੱਕ ਪਰਿਵਾਰ ਵਾਂਗੂ ਇੱਥੇ ਆਪਸ ਦੇ ਵਿੱਚ ਰਹਿੰਦੇ ਨੇ।
ਬਿਲਕੁਲ।
ਔਰ ਸਭ ਤੋਂ ਵੱਡੀ ਗੱਲ ਹੈ, ਕਿਸੇ ਵੀ ਧਰਮ ਦਾ ਕੋਈ Netraheen ਹੋਵੇ, ਉਹਦੇ ਲਈ ਇਸ ਸੰਸਥਾ ਦੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ।
ਹੂੰ
ਹਿੰਦੂ, ਮੁਸਲਮਾਨ, ਸਿੱਖ, ਈਸਾਈ, ਕਿਸੇ ਵੀ ਧਰਮ ਦਾ ਅਗਰ ਕੋਈ Netraheen ਹੈ, ਉਹ ਇੱਥੇ ਰਹਿ ਕੇ ਆਪਣੀ ਜ਼ਿੰਦਗੀ ਜਿਹੜੀ ਆ ਵਧੀਆ ਤਰੀਕੇ ਨਾਲ ਕੱਢ ਸਕਦਾ ਔਰ ਆਪਣੇ ਧਰਮ ਨੂੰ ਮੰਨਦਾ ਹੋਇਆ ਉਹ ਆਪਣੀ ਵਿੱਦਿਆ ਹਾਸਲ ਕਰਕੇ ਆਪਣੇ ਪੈਰਾਂ ਦੇ ਉੱਤੇ ਖੜ੍ਹਾ ਹੋ ਸਕਦਾ।
ਜਿੱਦਾਂ ਆਪਾਂ ਗੱਲ ਕਰੀਏ ਕਿੰਨੇ ਕੁ ਵਿਦਿਆਰਥੀ ਜਿਹੜੇ ਕਿ ਹਾਲੇ ਤੱਕ ਇੱਥੇ ਪੜ੍ਹ ਚੁੱਕੇ ਨੇ ਬਰੇਲ ਲਿਪੀ, ਕਿਉਂਕਿ ਆਪਾਂ ਦੇਖਦੇ ਹਾਂ ਕਿ ਅੱਠਵੀਂ ਕਲਾਸ ਤੋਂ ਬਾਅਦ ਬਰੇਲ ਲਿਪੀ ਥੋੜ੍ਹੀ ਔਖੀ ਹੋ ਜਾਂਦੀ ਹੈ, ਉਹਦੇ ਵਿੱਚ ਬੁੱਕਸ ਨਹੀਂ ਹੈਗੀਆਂ, ਤਾਂ ਕਿਵੇਂ ਫਿਰ ਉਹ ਸਟੱਡੀ ਇੱਥੇ ਆ ਕੇ ਕਰਦੇ ਨੇ? ਕਿਉਂਕਿ ਤੁਸੀਂ ਦੱਸ ਰਹੇ ਹੋ ਹਾਇਰ ਐਜੂਕੇਸ਼ਨ ਵੀ ਜਾਂਦੇ ਨੇ, ਕਾਲਜਸ ਵਿੱਚ ਵੀ ਜਿਹੜੇ ਦਾਖਲੇ ਕਰਵਾਏ ਜਾਂਦੇ ਨੇ ਉਹਨਾਂ ਦੇ, ਤਾਂ ਕਿਵੇਂ ਸਭ ਕੁਝ ਮੈਨੇਜ ਹੁੰਦਾ ਹੈ?
ਇਹ ਗੱਲ ਠੀਕ ਆ ਤੁਹਾਡੀ ਕਿ ਬਰੇਲ ਲਿਪੀ ਦੇ ਵਿੱਚ ਜਿਹੜੀਆਂ ਕਿਤਾਬਾਂ ਨੇ ਉਹ ਨਹੀਂ ਮਿਲਦੀਆਂ ਸਿਲੇਬਸ ਦੀਆਂ ਪ੍ਰੋਪਰ, ਕਿਉਂਕਿ ਬਹੁਤ ਵੱਡੀ ਚੁਣੌਤੀ ਹੈ ਅਤੇ ਸਰਕਾਰ ਦੀ ਇੱਕੋ ਇੱਕ ਬਰੇਲ ਪ੍ਰੈਸ ਹੈ ਜਮਾਲਪੁਰ ਲੁਧਿਆਣਾ ਦੇ ਵਿੱਚ, ਔਰ ਉਹਦੇ ਹਾਲਾਤ ਇਹ ਨੇ, ਨਾ ਤਾਂ ਉੱਥੇ ਸਟਾਫ ਪੂਰਾ ਔਰ ਨਾ ਉੱਥੇ ਬਰੇਲ ਲਿਪੀ ਦੇ ਵਿੱਚ ਕਿਤਾਬਾਂ ਛਾਪਣ ਵਾਸਤੇ ਉਹਨਾਂ ਕੋਲ ਪੇਪਰ ਹੁੰਦਾ ਪ੍ਰੋਪਰ।
ਹੂੰ ਹੂੰ ਹੂੰ
ਅਤੇ ਦੂਜੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਨਾ ਉੱਥੇ, ਕਿਉਂਕਿ ਬਰੇਲ ਲਿਪੀ ਦੇ ਵਿੱਚ ਕਿਤਾਬ ਨੂੰ ਲਿਪੀਬੱਧ ਕਰਨ ਦੇ ਲਈ ਸਮਾਂ ਬਹੁਤ ਲੱਗਦਾ ਅਤੇ ਜਦ ਨੂੰ ਕਿਤਾਬ ਕੋਈ ਛਪ ਕੇ ਤਿਆਰ ਹੁੰਦੀ ਆ ਸਾਡੀ, ਉਧਰ ਨੂੰ ਪੰਜਾਬ ਐਜੂਕੇਸ਼ਨ ਬੋਰਡ ਵਾਲੇ ਸਿਲੇਬਸ ਬਦਲ ਦਿੰਦੇ ਨੇ।
ਹੂੰ
ਕੋਈ ਜੇਕਰ ਇੱਕ ਚੈਪਟਰ ਦੇ ਵਿੱਚ ਇੱਕ ਲਾਈਨ ਵੀ ਬਦਲਤੀ ਨਾ, ਤਾਂ ਸਮਝ ਲਓ ਵੀ ਉਹ ਸਾਰੀ ਕਿਤਾਬ ਬਦਲਣੀ ਪੈ ਜਾਣੀ ਹੈ।
ਹੂੰ
ਸੋ ਇਸ ਕਰਕੇ ਉਹ ਸਾਰਾ ਬੜੀ ਵੱਡੀ ਚੁਣੌਤੀ ਹੈ ਅਤੇ ਉਹ ਸਿਲੇਬਸ ਤਾਂ ਅੱਜ ਤੱਕ ਪੂਰਾ ਹੋ ਨਹੀਂ ਰਿਹਾ। ਹਾਂ, ਜਿਹੜਾ ਅੱਠਵੀਂ ਕਲਾਸ ਤੋਂ ਬਾਅਦ ਤੁਸੀਂ ਜ਼ਿਕਰ ਕੀਤਾ ਹੈ ਵੱਡੀਆਂ ਕਲਾਸਾਂ ਦਾ, ਉੱਥੇ ਫਿਰ ਜਾ ਕੇ ਬੱਚਿਆਂ ਨੂੰ ਮਜਬੂਰੀ ਬਸ ਕਹਿ ਲਓ ਬਰੇਲ ਨੂੰ ਛੱਡਣਾ ਪੈਂਦਾ, ਫਿਰ ਕੋਈ ਰਿਕਾਰਡਿੰਗਸ ਦੇ ਸਹਾਰੇ ਜਿੱਦਾਂ ਕੁਛ ਉਹ ਕੰਮ ਚਲਾਉਣਾ ਪੈਂਦਾ।
ਹੂੰ
ਕੋਈ ਜਿਹੜਾ ਲੈਕਚਰਾਰ ਕੋਈ ਲੈਕਚਰ ਦਿੰਦਾ ਆ ਟੀਚਰ ਹੈ ਨਾ, ਉਹਨੂੰ ਰਿਕਾਰਡ ਕਰ ਲੈਣਾ, ਉਹਨੂੰ ਵਾਰ-ਵਾਰ ਸੁਣ ਕੇ ਫਿਰ ਰਿਵੀਜ਼ਨ ਕਰਦੇ ਨੇ। ਹੈ ਚੁਣੌਤੀਆਂ ਨੇ, ਪਰ ਇਹ ਆ ਵੀ ਚੁਣੌਤੀਆਂ ਨੂੰ ਪਾਰ ਕਰਕੇ ਆਪਣੀ ਮੰਜ਼ਿਲ ਤੱਕ ਪਹੁੰਚਦੇ ਨੇ ਸਾਡੇ ਬਹੁਤ ਸਾਰੇ Netraheen ਸਾਥੀ।
ਤਾਂ ਇੱਥੇ ਕਿਸ ਤਰੀਕੇ ਦੇ ਉਹਨਾਂ ਨੂੰ ਜਿਹੜੀ ਕਿ ਸੁਵਿਧਾ ਦਿੱਤੀ ਜਾਂਦੀ ਹੈ? ਕਿਉਂਕਿ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਹ ਇੱਕ ਉਹਨਾਂ ਕੋਲ ਆਸਰਾ ਹੁੰਦਾ ਕਿ ਅਸੀਂ ਇੱਥੇ ਜਾਵਾਂਗੇ ਤਾਂ ਸਾਨੂੰ ਸਥਾਨ ਮਿਲੂਗਾ ਰਹਿਣ ਵਾਸਤੇ, ਖਾਣ ਵਾਸਤੇ ਜਿਹੜਾ ਖਾਣਾ ਮਿਲੂਗਾ, ਤੇ ਫਿਰ ਉੱਥੇ ਕਿ ਇੱਥੇ ਆ ਕੇ ਕਿੱਦਾਂ ਦੇ ਉਹਨਾਂ ਨੂੰ ਜਿਹੜੀ ਕੀ ਹੈ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ?
ਇੱਥੇ ਤੁਸੀਂ ਇਹ ਸੋਚ ਲਓ ਵੀ ਜਿੱਦਾਂ ਜੋ ਆਮ ਆਪਣੇ ਘਰ ਦੇ ਵਿੱਚ ਸਾਡੇ ਬੱਚੇ ਦਾ ਹੱਕ ਹੈ, ਉਹੀ ਹੱਕ ਇਹਨਾਂ ਦਾ ਇੱਥੇ ਇਸ ਸੰਸਥਾ ਦੇ ਵਿੱਚ ਹੈ।
ਹੂੰ। ਠੀਕ ਹੈ ਜੀ।
ਔਰ ਇੱਥੇ ਦੀ ਜਿਹੜੀ ਸਭ ਤੋਂ ਵੱਡੀ ਖਾਸੀਅਤ ਹੈ, ਇੱਥੇ ਆਪਸ ਦੇ ਵਿੱਚ ਸਾਰੇ ਪਰਿਵਾਰ ਵਾਂਗੂ ਰਹਿੰਦੇ ਨੇ।
ਹੂੰ।
ਔਰ ਜਿਹੜੇ ਸਾਡੇ ਪ੍ਰਬੰਧਕ ਵੀ ਨੇ, ਇਹ ਵੀ ਕੋਈ ਇਸ ਤਰ੍ਹਾਂ ਨਹੀਂ ਹੈਗਾ ਕੋਈ ਹਾਰਡ ਲਾਈਨਰ ਨੇ, ਬਹੁਤ ਜਾਣੀ ਸਾਨੂੰ ਆਪਸ ਦੇ ਵਿੱਚ ਬੜਾ ਸਕੂਨ ਮਿਲਦਾ। ਕਿਉਂਕਿ ਤੁਸੀਂ ਇਹ ਦੇਖੋ ਵੀ ਜਿੱਦਾਂ ਹੁਣ ਮੇਰੀ ਆਪ ਦੀ ਨਿਗਾਹ ਦੀ ਪ੍ਰੋਬਲਮ ਹੈ ਅਤੇ ਬਾਬਾ ਜਸਪ੍ਰੀਤ ਸਿੰਘ ਨੇ, ਸਰਦਾਰ ਇਕਬਾਲ ਸਿੰਘ ਨੇ ਅਤੇ ਹੋਰ ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਇਹਨਾਂ ਦੇ ਵਿੱਚ ਤੁਹਾਨੂੰ ਸਾਰੇ ਨੜਿਨਵੇਂ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਨੂੰ ਬਿਲਕੁਲ ਨਹੀਂ ਦਿਖਾਈ ਦਿੰਦਾ।
ਹੂੰ। ਹੂੰ।
ਜਿੱਦਾਂ ਕੁਛ ਪਰਮਿੰਦਰ ਫੁੱਲਾਂਵਾਲ ਜੀ ਜਾਂ ਮੈਡਮ ਜੀ ਉੱਪਰ ਜਿਹੜੇ ਟੀਚਰ ਪੜ੍ਹਾ ਰਹੇ ਨੇ ਬੱਚਿਆਂ ਨੂੰ, ਕੁਛ ਇਸ ਤਰ੍ਹਾਂ ਦੇ ਜਿਹੜੇ ਸਾਡੇ ਸਪੋਰਟ ਕਰਨ ਵਾਲੇ ਕੁਛ ਨਿਗਾਹ ਵਾਲੇ ਸਾਥੀ ਨੇ ਜਿਹੜੇ ਸਾਡੇ ਕੋਲ ਜਿਹੜੇ ਸਾਡੀ ਸਾਥ ਦਿੰਦੇ ਨੇ। ਪਰ ਜ਼ਿਆਦਾਤਰ ਇਸ ਤਰ੍ਹਾਂ ਦੇ ਜਿਹੜੇ ਜਿਨ੍ਹਾਂ ਦਾ ਸਾਡਾ ਆਪਸ ਦੇ ਵਿੱਚ ਇੱਕ ਪਿਆਰ ਬਣਿਆ ਹੋਇਆ, ਇਹਨਾਂ ਦਾ ਵੀ ਤੁਸੀਂ ਦੇਖਿਆ ਹੋਣਾ ਵੀ ਜਿੱਦਾਂ ਆਮ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਉੱਦਾਂ ਹੀ ਸਾਰੇ ਆਪਣੇ ਬੱਚਿਆਂ ਵਾਂਗੂ ਇਹ ਘੁਲ ਮਿਲ ਕੇ ਰਹਿੰਦੇ ਨੇ ਇੱਥੇ। ਔਰ ਇੱਥੇ ਹਰ ਤਰ੍ਹਾਂ ਦੀ ਸਹੂਲਤ, ਸਵੇਰ ਤੋਂ ਲੈ ਕੇ ਤੁਸੀਂ ਸ਼ਾਮ ਦੇ ਸੌਣ ਤੱਕ ਦਾ ਸਾਰਾ ਪ੍ਰਬੰਧ ਸੰਸਥਾ ਵੱਲੋਂ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ।
ਹੂੰ।
ਔਰ ਇੱਥੇ ਖਾਣ ਪੀਣ ਤੋਂ ਲੈ ਕੇ ਪੜ੍ਹਾਈ ਦੇ ਖਰਚੇ ਔਰ ਇਹਨਾਂ ਦਾ ਹੋਰ ਬੁੱਕਸ ਵਗੈਰਾ ਪ੍ਰੋਵਾਈਡ ਕਰਵਾਉਣੀਆਂ ਅਤੇ ਈਵਨ ਇੱਥੋਂ ਤੱਕ ਵੀ ਇਹਨਾਂ ਦੇ ਕੱਪੜੇ ਵਗੈਰਾ ਜਾਂ ਹੋਰ ਜੋ ਵੀ ਸਾਰਾ ਪ੍ਰਬੰਧ ਕਰਨਾ ਅਤੇ ਉਹ ਸਾਰਾ ਸੰਸਥਾ ਵੱਲੋਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਕੀਤਾ ਜਾਂਦਾ।
ਤੇ ਫਿਰ ਇਹਨਾਂ ਨੂੰ ਬਾਣੀ ਨਾਲ ਕਿਵੇਂ ਜੋੜਿਆ ਜਾਂਦਾ ਜਾਂ ਕਹਿ ਲਓ ਸੰਗੀਤ ਨਾਲ ਕਿਸ ਤਰੀਕੇ ਨਾਲ ਜੋੜਿਆ ਜਾਂਦਾ ਕਿ ਇਹਨਾਂ ਦਾ ਰੁਝਾਨ ਇਸ ਚੀਜ਼ 'ਚ ਪੈਂਦਾ ਜਾਂ ਫਿਰ ਅੱਗੇ ਰਾਗੀ ਸਿੰਘ ਬਣ ਕੇ ਨਿਕਲਦੇ ਨੇ ਇੱਥੋਂ ਤੇ ਆਪਣਾ ਜੀਵਨ ਜਿਹੜਾ ਕਿ ਸੁਖਾਲਾ ਕਰਦੇ ਨੇ ਬਾਅਦ ਵਿੱਚ?
ਗੁਰਬਾਣੀ ਦੇ ਨਾਲ ਜਿੱਦਾਂ ਸਰਦਾਰ ਜਸਪ੍ਰੀਤ ਸਿੰਘ ਜੀ ਨੇ, ਇਹ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਅਤੇ ਜੇ ਕੋਈ ਪਾਠ ਸਿੱਖਣਾ ਚਾਹੁੰਦਾ ਹੈ ਕਿਸੇ ਵੀ ਤਰ੍ਹਾਂ ਦਾ ਕੋਈ Netraheen, ਤਾਂ ਇਹਨਾਂ ਦੇ ਹਮੇਸ਼ਾ ਉਹਨਾਂ ਦੇ ਲਈ ਤਿਆਰ ਰਹਿੰਦੇ ਨੇ।
ਹੂੰ।
ਔਰ ਸਾਡੇ ਅਵਤਾਰ ਸਿੰਘ ਜੀ ਨੇ, ਉਹ ਵੀ ਖੁਦ Netraheen ਨੇ ਅਤੇ ਉਹ ਵੀ ਜਿੱਦਾਂ ਸੰਥਿਆ ਦਿੰਦੇ ਨੇ ਇਹਨਾਂ ਨਾਲ ਦੀ ਨਾਲ।
ਹੂੰ।
ਅਤੇ ਬਾਕੀ ਸਰਦਾਰ ਇਕਬਾਲ ਸਿੰਘ ਹੋਣੀ ਨੇ ਅਤੇ ਸੰਗੀਤ ਦੇ ਪੂਰੇ ਵੱਡੇ ਉਸਤਾਦ ਨੇ।
ਬਿਲਕੁਲ।
ਅਤੇ ਇਹਨਾਂ ਨੇ ਜਿੰਨੇ ਬੱਚੇ ਇਹਨਾਂ ਦੇ ਅੱਜ ਸਟੂਡੈਂਟ ਨੇ ਪੰਜਾਬ ਦੇ ਵੱਖ ਵੱਖ ਵਿਭਾਗਾਂ 'ਚ, ਜਿੱਦਾਂ ਮੈਂ ਜ਼ਿਕਰ ਕੀਤਾ ਵੀ ਉਹ ਅੱਜ ਮੰਨ ਲਓ ਸੈਂਕੜਿਆਂ ਦੀ ਗਿਣਤੀ 'ਚ ਨੇ ਸਟੂਡੈਂਟ ਜਿਹੜੇ ਇਹਨਾਂ ਦੇ ਆਪ ਦੇ ਨੇ, ਅਤੇ ਉਹ ਵਧੀਆ ਪੋਸਟਾਂ ਦੇ ਉੱਤੇ ਪਹੁੰਚੇ ਹੋਏ ਨੇ।
ਹੂੰ।
ਆ ਹੁਣ ਜਿੰਨੇ ਸਾਡੇ ਕੋਲ ਬੱਚੇ ਪੜ੍ਹਨ ਵਾਸਤੇ ਆਏ ਨੇ, ਕਿਉਂਕਿ ਸਰਦਾਰ ਇਕਬਾਲ ਸਿੰਘ ਹੋਣੀ ਜਮਾਲਪੁਰ ਸਕੂਲ ਦੇ ਵਿੱਚ ਬਤੌਰ ਅਧਿਆਪਕ ਸੇਵਾ ਨਿਭਾ ਰਹੇ ਨੇ, ਉੱਥੋਂ ਦਸਵੀਂ ਤੋਂ ਬਾਅਦ ਜਿੰਨੇ ਬੱਚੇ ਆਉਂਦੇ ਨੇ ਉਹ ਸਾਡੇ ਕੋਲ ਇੱਥੇ ਹੋਸਟਲ 'ਚ ਰਹਿੰਦੇ ਨੇ।
ਹਾਂਜੀ। ਹੂੰ।
ਉਹ ਬੱਚੇ ਸਾਰੇ ਇਹਨਾਂ ਕੋਲੋਂ ਉੱਥੇ ਵੀ ਸਿੱਖ ਕੇ ਆਏ ਨੇ, ਹੁਣ ਇੱਥੇ ਫੇਰ ਇਹਨਾਂ ਕੋਲੋਂ ਸਿੱਖ ਰਹੇ ਨੇ। ਇਹਨਾਂ ਨੂੰ ਬਹੁਤ ਵੱਡਾ ਇੱਕ ਗੋਡ ਗਿਫਟ ਕਹਿ ਲਈਏ ਬੱਚਿਆਂ ਨੂੰ ਸੰਗੀਤ ਦਾ ਇੱਥੋਂ ਇਸ ਸੰਸਥਾ ਦੇ ਵਿੱਚੋਂ ਜਿਹੜਾ ਗੰਧਰਵ ਸਾਹਿਬ ਨੇ ਸ਼ੁਰੂ ਕੀਤਾ ਸੀ। ਅੱਜ ਉਹਨਾਂ ਦਾ ਪਰਿਵਾਰ ਮਹਿਮੂਦਪੁਰਾ ਪਿੰਡ ਹੈ ਜ਼ਿਲ੍ਹਾ ਲੁਧਿਆਣਾ ਦੇ ਨਾਲ, ਅਤੇ ਸਰਦਾਰ ਬਲਵਿੰਦਰ ਸਿੰਘ ਜਿਹੜੇ ਕਿ ਗੁਰਦੁਆਰਾ ਸਾਹਿਬ ਦੀ ਸੇਵਾ ਨਾਲ ਨਿਭਾ ਰਹੇ ਨੇ, ਔਰ ਸਰਦਾਰ ਕਰਨੈਲ ਸਿੰਘ ਜੀ ਅਤੇ ਰਵੀ ਜੀ, ਉਹਨਾਂ ਦਾ ਪੂਰਾ ਬਹੁਤ ਵੱਡਾ ਪਰਿਵਾਰ ਅੱਜ ਗੰਧਰਵ ਸਾਹਿਬ ਦੇ ਉਹਨਾਂ ਦੇ ਪੋਤੇ ਪੜਪੋਤੇ ਜਿਹੜੇ ਨੇ ਉਹ ਅੱਜ ਵੀ ਇਸ ਸੰਸਥਾ ਦੇ ਨਾਲ ਸਾਡੇ ਨਾਲ ਜੁੜੇ ਹੋਏ ਨੇ ਅਤੇ ਉਹ ਆਪਣਾ ਇਹ ਸੰਸਥਾ ਨੂੰ ਸਾਡੀ ਮਾਲੀ ਮਦਦ ਵੀ ਕਰਦੇ ਨੇ।
ਹੂੰ।
ਔਰ ਜੋ ਬੜੇ ਖੁਸ਼ਹਾਲ ਪਰਿਵਾਰ ਨੇ, ਪੈਸੇ ਦੇ ਪੱਖੋਂ ਵੀ ਹਰ ਪੱਖ ਤੋਂ ਸੰਸਥਾ ਦੇ ਨਾਲ ਖੜ੍ਹਦੇ ਨੇ।
ਹੂੰ। ਤਾਂ ਸਾਡੇ ਨਾਲ ਸਰਦਾਰ ਜਸਪ੍ਰੀਤ ਸਿੰਘ ਜੀ ਮੌਜੂਦ ਨੇ, ਜਿਹੜੇ ਨੇਤਰਹੀਣਾਂ ਨੂੰ ਗਿਆਨ ਦੇ ਰਹੇ ਨੇ, ਬਾਣੀ ਨਾਲ ਜੋੜ ਰਹੇ ਨੇ ਤੇ ਯਾਨੀ ਕਹਿ ਲਓ ਬਾਣੀ ਸਿਖਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਇਸ ਤਰੀਕੇ ਨਾਲ ਸੇਵਾ ਕਰਦੇ ਹੋਏ, ਜਿਹੜੇ Netraheen ਨੇ ਉਹਨਾਂ ਨੂੰ ਅ, ਵਿੱਦਿਆ ਦਿੰਦੇ ਹੋਏ, ਗੁਰਬਾਣੀ ਨਾਲ ਜੋੜਦੇ ਹੋਏ?
ਮੈਂ ਦੱਸਣਾ ਚਾਹੂੰਗਾ ਜੀ, ਮੈਂ ਉੱਨੀ ਸੌ ਉਣਾਨਵੇਂ 'ਚ ਇੱਥੇ ਹਾਇਰ ਐਜੂਕੇਸ਼ਨ ਲਈ ਆਇਆ ਸੀ।
ਹੂੰ।
ਮੈਂ ਜਦੋਂ ਆਇਆ ਸੀ ਬਿਲਕੁਲ ਕਲੀਨ ਸ਼ੇਵ ਸੀ। ਇੱਥੇ ਦੇ ਮਾਹੌਲ ਨੇ ਮੈਨੂੰ ਗੁਰਸਿੱਖ ਬਣਾਇਆ ਅਤੇ ਬਰੇਲ ਲਿਪੀ ਜਾਣੂ ਹੋਣ ਕਰਕੇ ਮੈਂ ਪਾਠ ਕਰ ਲੈਂਦਾ ਸੀ ਨਿਤਨੇਮ ਦਾ, ਅਤੇ ਸੰਗੀਤ ਆਉਂਦਾ ਸੀ, ਇਸ ਕਰਕੇ ਕੀਰਤਨ ਲਾਈਨ ਵਿੱਚ ਪੈ ਗਿਆ।
ਹੂੰ। ਹੂੰ।
ਅਤੇ ਫਿਰ ਹੌਲੀ ਹੌਲੀ ਮੈਂ ਉੱਨੀ ਸੌ ਉਣਾਨਵੇਂ ਤੋਂ ਹੀ ਆਪਣੇ ਰੁਜ਼ਗਾਰ ਨੂੰ ਚਲਾਉਣ ਦੇ ਲਈ ਮੈਂ ਕਲਾਸਾਂ ਲਾਉਣੀਆਂ ਸ਼ੁਰੂ ਕੀਤੀਆਂ, ਬਾਹਰ ਵੀ ਲਾਈਆਂ। ਇੱਥੇ ਜਿੰਨੀਆਂ ਕਲਾਸਾਂ ਲਾਈਆਂ ਉਹ ਸੇਵਾ 'ਚ ਲਾਈਆਂ। ਹੋਰ ਦੂਰ ਦੁਰੇਡੇ ਜਾ ਕੇ ਜਿਹੜਾ ਕਲਾਸਾਂ ਲਾਉਣੀਆਂ, ਕੀਰਤਨ ਕਰਨਾ, ਕੀਰਤਨ ਸਿਖਾਉਣਾ, ਉਹਦੀ ਪੇਮੈਂਟ ਲਈਦੀ ਹੈ, ਪਰ ਇਸ ਆਸ਼ਰਮ ਦੇ ਵਿੱਚ ਕਦੀ ਕੋਈ ਮਾਇਆ ਨਹੀਂ ਲਈ।
ਹੂੰ। ਤੁਹਾਡੀ ਨਿਗਾਹ ਕਿੰਨੇ ਪਰਸੈਂਟ ਹੈਗੀ ਜੀ? ਤੁਹਾਨੂੰ ਕਿੰਨੇ ਕੁ ਪਰਸੈਂਟ ਜਿਹੜਾ ਦਿਖਦਾ?
ਨਿਗਾਹ ਬਸ ਇੰਨਾ ਕਹਿ ਲਓ ਵੀ ਧੁੱਪ ਛਾਂ 'ਚ ਕਹਿ ਲਓ ਜਾਂ ਥੋੜ੍ਹਾ ਬਚਾ ਕਲਰ ਵਗੈਰਾ ਪਛਾਣ ਲਿਆ ਅਤੇ ਆਪਣੇ ਜੋਗਾ ਗੁਜ਼ਾਰੇ ਜੋਗਾ ਹੀ ਹੈ ਜੀ, ਕੋਈ ਵਹੀਕਲ ਵਗੈਰਾ ਨਹੀਂ ਚਲਾ ਸਕਦੇ।
ਹੂੰ। ਹੂੰ।
ਹਾਂਜੀ।
ਤੇ ਮਤਲਬ ਅ, ਬਾਣੀ ਪੜ੍ਹਦੇ ਕਿਸ ਤਰੀਕੇ ਨਾਲ? ਉਹ ਵੀ ਸਾਰੀ ਬਰੇਲ ਦੇ ਵਿੱਚ ਲਿਖੀ ਹੋਈ ਹੈ?
ਹਾਂਜੀ, ਬਾਣੀ ਨਿਤਨੇਮ ਦੇ ਗੁਟਕਾ ਸਾਹਿਬ ਪਹਿਲੇ ਹੈਗੇ ਸੀ ਅਤੇ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਦਰਬਾਰ ਸਾਹਿਬ ਦੇ ਹਜ਼ੂਰ ਕੀਰਤਨੀ ਭਾਈ ਗੁਰਮੇਜ ਸਿੰਘ ਹੋਰਾਂ ਨੇ ਬਰੇਲ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਤਿਆਰ ਕੀਤੀਆਂ ਜੀ।
ਹੂੰ। ਹੂੰ।
ਅਠਾਰਾਂ ਪੋਥੀਆਂ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਹੈ ਅਤੇ ਗੁਰੂ ਦੀ ਬਖਸ਼ਿਸ਼ ਦੇ ਸਦਕਾ ਮੈਂ ਸਤੱਤਰ ਪਾਠ ਹੁਣ ਤੱਕ ਕਰ ਚੁੱਕਾ, ਅਠੱਤਰਵਾਂ ਕੰਟੀਨਿਊ ਹੈ।
ਹੂੰ।
ਅਤੇ ਮੈਂ ਚਾਹੁੰਦਾ ਵੀ ਹੋਰ ਵੀ Netraheen ਇਸ ਖਜ਼ਾਨੇ ਦਾ ਵੱਧ ਤੋਂ ਵੱਧ ਲਾਹਾ ਲੈ ਸਕਣ।
ਤੁਹਾਡੇ ਨਾਲ ਹੁਣ ਸਰਦਾਰ ਇਕਬਾਲ ਸਿੰਘ ਜੀ ਮੌਜੂਦ ਨੇ, ਜਿਹੜੇ ਕਿ Netraheen ਬੱਚਿਆਂ ਨੂੰ ਸੰਗੀਤ ਨਾਲ ਜੋੜਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਯਾਨੀ ਕਿ ਇੱਥੇ ਅ, ਸੇਵਾ ਕਰਦੇ ਹੋਏ, ਜਿਹੜੇ Netraheen ਨੇ ਸਟੂਡੈਂਟਸ ਉਹਨਾਂ ਨੂੰ ਸੰਗੀਤ ਨਾਲ ਜੋੜਦੇ ਹੋਏ?
ਮੈਂ ਵੀ ਸਰਦਾਰ ਜਸਪ੍ਰੀਤ ਸਿੰਘ ਜੀ ਨੇ ਜਿਸ ਤਰ੍ਹਾਂ ਦੱਸਿਆ ਤੁਹਾਨੂੰ, ਉਹਨਾਂ ਨਾਲ ਹੀ ਆਇਆ ਸੀ ਇੱਥੇ। ਅਸੀਂ ਪੜ੍ਹਦੇ ਸੀ ਦੋਨੋਂ, ਪੜ੍ਹਨ ਵਾਸਤੇ ਹੀ ਆਏ ਸੀ ਇੱਥੇ ਐਜ਼ ਅ ਹੋਸਟਲ ਇਸ ਨੂੰ ਮੰਨ ਕੇ, ਤੇ ਬਾਹਰ ਕਾਲਜ ਪੜ੍ਹਦੇ ਹੁੰਦੇ ਸੀ।
ਹੂੰ।
ਇੱਥੇ ਸਾਨੂੰ ਰਹਿ ਕੇ ਗੁਰਦੁਆਰਾ ਸਾਹਿਬ ਨਾਲ ਸੀ ਤੇ ਅਸੀਂ ਕੀਰਤਨ ਕਰਨਾ ਇੱਥੇ।
ਹੂੰ।
ਕੁਛ ਸਟੂਡੈਂਟਸ ਉਦੋਂ ਵੀ ਇੱਥੇ ਸਿੱਖਦੇ ਹੁੰਦੇ ਸੀ ਤੇ ਸਿਖਲਾਈ ਵਾਸਤੇ ਉਹਨਾਂ ਨੇ ਆਪਣਾ ਸੰਸਥਾ ਵੱਲੋਂ ਕੁਛ ਰੱਖੇ ਹੋਏ ਸੀ ਟੀਚਰਸ।
ਜਿਵੇਂ ਜਿਵੇਂ ਅਸੀਂ ਇੱਥੇ ਸਮਾਂ ਬਿਤਾਇਆ, ਪੜ੍ਹ ਲਏ, ਉਸ ਹਿਸਾਬ ਨਾਲ ਅਸੀਂ ਵੀ ਇਸ ਸੰਸਥਾ ਦੇ ਵਿੱਚ ਐਜ਼ ਏ ਮੈਂਬਰ ਤਾਂ ਪਹਿਲਾਂ ਤੋਂ ਹੀ ਸੀਗੇ।
ਹੂੰ।
ਫਿਰ ਅਸੀਂ ਹੋਰ ਮਤਲਬ ਸਾਡਾ ਗਹਿਰਾ ਸੰਬੰਧ ਹੋ ਗਿਆ ਇਸ ਸੰਸਥਾ ਦੇ ਨਾਲ। ਸਾਨੂੰ ਵੀ ਐਗਜ਼ੈਕਟਿਵ 'ਚ, ਕੈਬਨਿਟ 'ਚ ਆਉਣ ਦਾ ਮੌਕਾ ਮਿਲਿਆ। ਤਾਂ ਮੈਂ ਤਾਂ ਇਹ ਸੋਚਿਆ ਸੀ ਕਿ ਜਿਹੜੀਆਂ ਸਾਨੂੰ ਪ੍ਰੋਬਲਮਸ ਪਹਿਲਾਂ ਆਈਆਂ ਸਕੂਲ ਦੇ ਵਿੱਚ ਸਿੱਖਣ ਵਾਸਤੇ, ਕਿ ਉਹ ਅੱਜ ਦੇ ਵਿਦਿਆਰਥੀਆਂ ਨੂੰ ਨਾ ਆਉਣ।
ਤੁਸੀਂ ਆਪ ਦੀ ਐਮ ਏ ਇਨ ਮਿਊਜ਼ਿਕ ਵਿੱਚ ਗੋਲਡ ਮੈਡਲਿਸਟ ਹੋ, ਤਾਂ ਕਿਸ ਤਰੀਕੇ ਨਾਲ ਅ, ਇਹਨਾਂ ਦੀ ਵੀ ਸਹਾਇਤਾ ਹੁੰਦੀ ਹੈ, ਕਿਉਂਕਿ ਤੁਹਾਡੇ ਕੋਲ ਗਿਆਨ ਬਹੁਤ ਜ਼ਿਆਦਾ ਮਿਊਜ਼ਿਕ ਦੇ ਰਿਲੇਟਡ, ਕਿ ਤੁਸੀਂ ਯਾਨੀ ਕਿ ਹਾਰਮੋਨੀਅਮ ਵੀ ਬਹੁਤ ਸੋਹਣਾ ਵਜਾ ਲੈਂਦੇ ਹੋ, ਬਰੇਲ ਲਿਪੀ ਤੁਸੀਂ ਸਾਰਾ ਮੀਨਸ ਪੜ੍ਹਿਆ, ਇਹਨੂੰ ਸਮਝਿਆ, ਤੇ ਹੁਣ ਅੱਗੇ ਕਿਸ ਤਰੀਕੇ ਨਾਲ ਉਹਨੂੰ ਸਮਝਾਉਂਦੇ ਹੋ ਤੇ ਇਹਨਾਂ ਨੂੰ ਵੀ ਜਾਣੂ ਕਰਾਉਂਦੇ ਹੋ ਮਿਊਜ਼ਿਕ ਵਿੱਦਿਆ ਦੇ ਨਾਲ, ਸੰਗੀਤ ਵਿੱਦਿਆ ਨਾਲ?
ਜਿਸ ਤਰ੍ਹਾਂ ਅਸੀਂ ਸਿੱਖਿਆ ਜੀ, ਸਾਡੇ ਵੀ ਟੀਚਰਸ ਬਲਾਈਂਡ ਸੀਗੇ।
ਹੂੰ।
ਬਲਾਈਂਡ ਸਕੂਲ ਦੇ ਵਿੱਚ ਉਹ ਸਾਨੂੰ ਹੱਥ ਫੜ ਕੇ ਸਿਖਾਉਂਦੇ ਸੀ ਹਾਰਮੋਨੀਅਮ।
ਹਾਂਜੀ।
ਕੁਛ ਚੀਜ਼ਾਂ ਤਾਂ ਮਾਈਂਡ ਦੇ ਨਾਲ ਹੀ ਸੰਬੰਧਿਤ ਹਨ, ਜਿਵੇਂ ਅਸੀਂ ਬੋਲਣਾ ਉਸ ਤਰ੍ਹਾਂ ਉਹਨਾਂ ਨੇ ਪਿਕਅਪ ਕਰਨਾ।
ਹੂੰ।
ਕੁਛ ਹੁੰਦਾ ਦੇਖ ਕੇ ਕਰਾਉਣ ਵਾਲੀਆਂ ਚੀਜ਼ਾਂ, ਉਹ ਅਸੀਂ ਹੱਥ ਪਕੜ ਕੇ ਬੱਚੇ ਦਾ ਹੱਥ ਰਖਵਾਉਂਦੇ ਹਾਂ। ਸਾਡੇ ਕੋਲ ਛੋਟੇ ਛੋਟੇ ਬੱਚੇ ਆਉਂਦੇ ਆ ਕਈ ਵਾਰੀ, ਛੇ ਸਾਲ ਦਾ ਕੋਈ ਬੱਚਾ ਜਿਹਦਾ ਹੱਥ ਹਾਰਮੋਨੀਅਮ ਦੇ ਪੱਖੇ ਤੱਕ ਪਹੁੰਚਦਾ ਹੀ ਨਹੀਂ, ਪੱਖਾ ਨਹੀਂ ਦੇ ਸਕਦੇ ਅਸੀਂ।
ਹੂੰ।
ਪੱਖਾ ਦੇ ਕੇ ਉਹਨੂੰ ਕਹੀਦਾ ਤੂੰ ਸੁਰ ਦਬਾਉਣੇ ਆ।
ਹੂੰ।
ਮੇਨ ਗੱਲ ਸੁਰ ਦੀ ਹੈ ਕਿ ਸੁਰ ਦਬਾਓ, ਉਹਦੇ ਨਾਲ ਆਵਾਜ਼ ਮਿਲਾਓ, ਉਹਦਾ ਕੀ ਸਕੇਲ ਆ ਉਹ ਅਸੀਂ ਨਿਰਧਾਰਤ ਕਰਕੇ ਬੱਚੇ ਨੂੰ ਸ਼ੁਰੂ ਕਰਾ ਦਈਦਾ।
ਬਿਲਕੁਲ ਜੀ।
ਇੱਕ ਪੱਖਾ ਨਹੀਂ ਉਹ ਦੇ ਸਕਦਾ ਕੁਛ ਦਿਨ ਵਾਸਤੇ, ਜਿਵੇਂ ਜਿਵੇਂ ਫਿਰ ਵੱਡਾ ਹੋ ਜਾਂਦਾ ਉਹ ਆਪਣੇ ਹਿਸਾਬ ਨਾਲ ਉਹਨੂੰ ਟੈਕਲ ਕਰ ਲੈਂਦਾ।
ਹੂੰ।
ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ ਕਿ ਬਲਾਈਂਡ ਬੱਚਾ ਹਾਰਮੋਨੀਅਮ ਨਹੀਂ ਵਜਾ ਸਕਦਾ, ਇਸ ਤਰ੍ਹਾਂ ਨਹੀਂ ਹੈ। ਦੇਖ ਕੇ ਸਭ ਕੁਝ ਸੰਭਵ ਹੈ ਜੀ, ਟੱਚ ਕਰਕੇ ਹੱਥ ਨਾਲ।
ਹੂੰ। ਕਿੰਨੇ ਕੁ ਬੱਚਿਆਂ ਨੂੰ ਤੁਸੀਂ ਹਾਲੇ ਤੱਕ ਜਿਹੜੇ ਕੀ ਹੈ ਅ, ਵਿੱਦਿਆ ਵਾਲੀ ਦੇ ਚੁੱਕੇ ਹੋ, ਸੰਗੀਤ ਵਿੱਦਿਆ ਦੇ ਚੁੱਕੇ ਹੋ? ਤੇ ਹੁਣ ਅਸਾਂ ਦੱਸ ਵੀ ਰਹੇ ਸੀ ਜਸਪ੍ਰੀਤ ਸਿੰਘ ਜੀ ਵੀ, ਹੁਣ ਕਾਫੀ ਜਿਹੜੇ ਤੁਹਾਡੇ ਸਟੂਡੈਂਟਸ ਨੇ ਉਹ ਰਾਗੀ ਸਿੰਘ ਵੀ ਨੇ, ਵਧੀਆ ਅਹੁਦੇ 'ਤੇ ਪਹੁੰਚੇ ਹੋਏ ਨੇ ਤੇ ਵਧੀਆ ਯਾਨੀ ਕਹਿ ਲਓ ਜੀਵਨ ਆਪਣਾ ਬਤੀਤ ਕਰ ਰਹੇ ਨੇ।
ਮੈਂ ਨਾਈਨਟੀ ਸੈਵਨ ਤੋਂ ਜੋਬ ਵਿੱਚ ਹਾਂ ਜੀ, ਗੌਰਮੈਂਟ ਸਕੂਲ ਦੇ ਵਿੱਚ।
ਹੂੰ।
ਜਿੰਨੇ ਕੁ ਵੀ ਉੱਥੇ ਬੱਚੇ ਪੜ੍ਹਦੇ ਹੁੰਦੇ ਆ, ਪਹਿਲੀ ਤੋਂ ਦਸਵੀਂ ਤੱਕ ਉੱਥੇ ਮਿਊਜ਼ਿਕ ਦਾ ਹੈਗਾ ਸਬਜੈਕਟ, ਤਾਂ ਉਹਨਾਂ ਨੂੰ ਤਾਂ ਵਿੱਦਿਆ ਦੇਣੀ ਦੇਣੀ ਹੈਗੀ ਹੈ, ਉੱਥੇ ਇੱਕ ਸਬਜੈਕਟ ਹੈ ਇਹ।
ਹਾਂਜੀ।
ਅਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚੇ ਉੱਥੋਂ ਪਾਸ ਆਊਟ ਹੋ ਕੇ ਆਉਂਦੇ ਆ, ਫਿਰ ਉਹ ਕਾਲਜ ਚਲੇ ਜਾਂਦੇ ਨੇ।
ਹਾਂਜੀ।
ਫਿਰ ਵੀ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਲੱਗਦੀ ਹੈ, ਫੋਨ 'ਤੇ ਪੁੱਛ ਲੈਂਦੇ ਨੇ। ਜਿਹੜੇ ਇੱਥੇ ਸਟੂਡੈਂਟ ਹੈ, ਇੱਥੇ ਮੈਂ ਹਰ ਸੈਟਰਡੇ ਕਲਾਸ ਲਗਾਉਣ ਆਉਂਦਾ ਇਹਨਾਂ ਦੀ।
ਹੂੰ, ਠੀਕ ਹੈ ਜੀ।
ਜੋ ਵੀ ਇਹਨਾਂ ਨੂੰ ਕੋਈ ਦਿੱਕਤ ਹੋਵੇ ਜਾਂ ਨਾ ਵੀ ਕੋਈ ਦਿੱਕਤ ਹੋਵੇ, ਉਹਨੂੰ ਅੱਗੇ ਸਿਖਾਉਣ ਦੀ ਕੋਸ਼ਿਸ਼ ਕਰੀਦੀ ਹੈ।
ਹੂੰ।
ਚਾਹੇ ਉਹ ਤਬਲਾ ਹੈ, ਚਾਹੇ ਹਾਰਮੋਨੀਅਮ ਹੈ, ਚਾਹੇ ਸਿਤਾਰ ਹੈ। ਬੱਚਿਆਂ ਦਾ ਮਿਊਜ਼ਿਕ ਵਿੱਚ ਵੀ ਅਲੱਗ-ਅਲੱਗ ਫੀਲਡ ਹੁੰਦਾ।
ਹੂੰ।
ਅਤੇ ਕੁਛ ਲੋਕ ਤਾਂ ਇਸਨੂੰ ਜਿਵੇਂ ਹੁਣ ਕਾਲਜ 'ਚ ਪੜ੍ਹਦੇ ਨੇ, ਉਹਨਾਂ ਵਿੱਚ ਵੀ ਕਾਲਜ ਦਾ ਸਿਲੇਬਸ ਹੈ ਮਿਊਜ਼ਿਕ ਦਾ, ਚਾਹੇ ਉਹ ਬੀ ਏ ਕਰ ਲੈਣ, ਚਾਹੇ ਐਮ ਏ ਕਰ ਲੈਣ, ਇਹ ਉਹਨਾਂ ਦੇ ਉੱਪਰ ਹੈ।
ਬਿਲਕੁਲ ਬਿਲਕੁਲ ਜੀ।
ਪਰ ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਇਹਨਾਂ ਨੂੰ ਪੂਰੀ ਗਾਈਡੈਂਸ ਦਿੱਤੀ ਜਾਵੇ।